ਪੰਜਾਬ ਸਰਕਾਰ ਦੀ cabinet meeting ਦਾ, 4 ਮਹੀਨਿਆਂ ਬਾਅਦ ਹੋਈ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲਏ ਗਏ, ਉਹ ਜ਼ਿਆਦਾਤਰ ਨਵੀਂ ਭਰਤੀ ਨੂੰ ਲੈ ਕੇ ਲਏ ਗਏ ਨੇ ਔਰ ਜਿਹੜਾ ਇੱਕ ਨਾਲ ਸੈਸ਼ਨ ਸੱਦਣ ਦੀ, ਬੁਲਾਏ ਜਾਣ ਦੀ, ਸਪੈਸ਼ਲ ਸੈਸ਼ਨ ਜਿਸ ਨੂੰ ਕਿਹਾ ਗਿਆ 24-25 ਫਰਵਰੀ ਨੂੰ, ਇਹ 2 ਰੋਜ਼ਾ ਸੈਸ਼ਨ, ਕੀ ਸੰਭਾਵਨਾਵਾਂ ਨੇ ਕਿ ਉਸ ਸੈਸ਼ਨ ਦੀ ਬੁਲਾਉਣ ਦੀ ਜ਼ਰੂਰਤ ਕੀ ਸੀ ਔਰ ਟੈਕਨੀਕਲੀ ਕੀ ਜ਼ਰੂਰਤ ਸੀ ਔਰ ਉਸ ਦਿਨ 2 ਦਿਨਾਂ ਦੀ ਕਾਰਵਾਈ ਦੇ ਦੌਰਾਨ ਕਿਹੜੇ ਜਿਹੇ ਮਤੇ ਆ ਸਕਦੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਵਿਧਾਨ ਸਭਾ ਦੇ ਰੂਲ ਨੇ ਜਾਂ ਸੰਵਿਧਾਨ ਹੈ ਕਿ ਤੁਹਾਨੂੰ 6 ਮਹੀਨੇ ਦੇ ਵਿੱਚ ਵਿੱਚ ਅਜਲਾਸ ਬੁਲਾਉਣਾ ਪੈਂਦਾ। ਹੁਣ ਜਿਹੜਾ ਸਰਕਾਰ ਨੇ ਪਿਛਲਾ ਅਜਲਾਸ ਬੁਲਾਇਆ, ਦੇਖੋ ਤਰੀਕਾ ਹੁੰਦਾ, ਗਵਰਨਰ ਹੀ ਅਜਲਾਸ ਬੁਲਾਉਣ ਦੀ ਆਗਿਆ ਦਿੰਦਾ ਤੇ ਗਵਰਨਰ ਹੀ ਉਠਾਣ ਦਿੰਦਾ। ਵਿਧਾਨ ਸਭਾ ਵੱਲੋਂ ਸਪੈਸ਼ਲ ਇੱਕ ਜਾਂਦਾ ਕਿ ਅਜਲਾਸ ਜਿਹੜਾ ਸਾਨੂੰ ਉਠਾਉਣ ਦੀ ਤੇ ਬੁਲਾਉਣ ਦੀ ਆਗਿਆ ਦਿੱਤੀ ਜਾਵੇ। ਇਸ ਸਰਕਾਰ ਨੇ, aam aadmi party ਦੀ ਸਰਕਾਰ ਨੇ ਸੈਸ਼ਨ ਜਿਹੜਾ ਵਾ ਬੁਲਾਇਆ ਜਾਂਦਾ, ਉਹਨੂੰ ਉਠਾਉਂਦੇ ਨਹੀਂ ਹੈਗੇ, ਮੁਲਤਵੀ ਨਹੀਂ ਕਰਦੇ ਹੈਗੇ। ਹੁਣ ਜਿਹੜਾ ਇਹ 25-26 ਨੂੰ ਬੁਲਾਇਆ, ਕਿ ਤੁਸੀਂ ਇਹ ਮੰਨ ਕੇ ਜਾ ਸਕਦੇ ਕਿ ਸਪੈਸ਼ਲ ਸੈਸ਼ਨ ਨਹੀਂ ਹੈਗਾ, ਇਹ ਪਿਛਲੇ ਸੈਸ਼ਨ ਦਾ ਹੀ ਹਿੱਸਾ, ਮਤਲਬ ਦੋ ਸਿਟਿੰਗਾਂ ਸਰਕਾਰ ਨੇ ਹੋਰ ਵਧਾ ਦਿੱਤੀਆਂ। ਇਹਨੂੰ ਤੁਸੀਂ ਨਵਾਂ ਸੈਸ਼ਨ ਨਹੀਂ ਕਹਿ ਸਕਦੇ, ਪਿਛਲੇ ਸੈਸ਼ਨ ਦਾ ਹਿੱਸਾ ਹੀ ਕਹਿ ਸਕਦੇ ਨੇ, ਕਿਉਂਕਿ ਜੇ ਸਰਕਾਰ ਨੇ ਬੁਲਾਉਣਾ ਫਿਰ ਗਵਰਨਰ ਦੇ ਜ਼ਰੀਏ ਉਹ ਸੈਸ਼ਨ ਉਠਾਉਣਾ ਪੈਂਦਾ ਹੈਗਾ। ਇਸ ਕਰਕੇ ਹੁਣ ਸਰਕਾਰ, ਕਿਉਂਕਿ ਵਿਧਾਨਕ ਇੱਕ ਨੁਕਤਾ ਕਿਉਂਕਿ ਪਰਮਿਸ਼ਨ ਨਵਾਂ ਜਿਹੜਾ ਅਜਲਾਸ ਬੁਲਾਉਣਾ ਪੈਂਦਾ, ਹਰ ਅਜਲਾਸ ਤੇ ਗਵਰਨਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਇਸ ਕਰਕੇ ਇਹਨਾਂ ਨੇ ਕਰ ਲਿਆ, ਕਿਉਂਕਿ ਅਗਲਾ ਜਿਹੜਾ ਮਾਰਚ 'ਚ ਹੋਣਾ ਸੀ ਉਹ 3 ਮਾਰਚ ਨੂੰ ਹੁੰਦਾ, ਤੇ ਫਿਰ ਉਹ ਸਪੀਕਰ, ਫਿਰ ਗਵਰਨਰ ਨੇ ਉਹ ਉਸ 3 ਮਾਰਚ ਦੀ ਪਰਮਿਸ਼ਨ ਨਹੀਂ ਸੀ ਦੇਣੀ ਹੈਗੀ, ਕਿਉਂਕਿ ਜਿਹੜਾ ਬਜਟ ਸੈਸ਼ਨ ਹੁੰਦਾ ਉਹ ਗਵਰਨਰ ਐਡਰੈਸ ਦੇ ਨਾਲ ਸਟਾਰਟ ਹੁੰਦਾ। ਇਸ ਕਰਕੇ ਸੰਵਿਧਾਨਕ ਨੁਕਤਾ ਸੀ ਜਾਂ ਸੰਵਿਧਾਨਕ ਮਜਬੂਰੀ ਸੀ ਜਿਹਦੇ ਚੱਲਦਿਆਂ ਸਰਕਾਰ ਨੇ 2 ਦਿਨ ਦਾ ਇਹ ਸੈਸ਼ਨ ਰੱਖ ਲਿਆ, ਜਿਸ ਨੂੰ ਸਪੈਸ਼ਲ ਸੈਸ਼ਨ ਕਹਿਣਾ ਗਲਤ ਹੋਏਗਾ, ਪਿਛਲੇ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਕਹਿ ਸਕਦੇ। ਇਹ ਕਹ ਲਓ ਕਿ ਜੇ ਪਿੱਛੇ 4 ਸਿਟਿੰਗ ਹੋਈਆਂ ਸੀ ਤੇ ਇਹ 2 ਸਿਟਿੰਗਾਂ ਹੋਰ ਹੋ ਜਾਣਗੀਆਂ। ਹੁਣ ਇਹਦੇ ਵਿੱਚ ਸਰਕਾਰ ਇੱਕ ਅੱਧਾ ਬਿੱਲ ਲੈ ਜਾਊਗੀ ਜਾਂ ਹੋਰ ਸਵਾਲ ਜਵਾਬ ਲੱਗ ਜਾਣਗੇ, ਹੋਰ ਤੇ ਕੋਈ ਇਹਦੇ 'ਚ ਹੋ ਨਹੀਂ ਸਕਦਾ। ਹੁਣ ਬਜਟ ਸੈਸ਼ਨ ਜਿਹੜਾ ਵਾ ਉਹ ਸਰਕਾਰ ਨੂੰ ਇੱਕ ਹੋਰ ਟਾਈਮ ਮਿਲ ਗਿਆ। ਹੁਣ ਕੀ ਉਹ 3 ਮਾਰਚ ਨੂੰ ਡਿਊ ਆ ਬਜਟ ਸੈਸ਼ਨ, ਉਹ 3 ਮਾਰਚ ਨੂੰ ਬੁਲਾਇਆ ਜਾਊਗਾ ਜਾਂ 15 ਮਾਰਚ ਨੂੰ ਬੁਲਾਇਆ ਜਾਏਗਾ ਜਾਂ ਫਿਰ ਸਰਕਾਰ ਅਪ੍ਰੈਲ 'ਚ ਜਾਏਗੀ। ਪਰ ਕਿਉਂਕਿ ਜਿਹੜਾ ਬਜਟ ਹੁੰਦਾ ਪਾਸ ਉਹ 31 ਮਾਰਚ ਤੋਂ ਲੈ ਕੇ, ਨਹੀਂ ਸੌਰੀ, 1 ਅਪ੍ਰੈਲ ਤੋਂ ਲੈ ਕੇ ਤੇ 31 ਮਾਰਚ, ਅਗਲੀ 31 ਮਾਰਚ ਤੱਕ ਹੁੰਦਾ, ਕਿਉਂਕਿ ਹਰ ਸਾਲ ਦਾ ਬਜਟ ਆ। ਇਸ ਕਰਕੇ ਉਹ ਸਰਕਾਰ ਨੂੰ ਵੀ ਮਾਰਚ ਦੇ ਮਹੀਨੇ ਦੇ ਵਿੱਚ ਹੀ ਬਜਟ ਬੁਲਾਉਣਾ ਪਊਗਾ। ਉਹਦੀ ਡੇਟ 3 ਮਾਰਚ ਦੀ ਬਜਾਏ 31 ਮਾਰਚ ਹੋ ਸਕਦੀ, ਆਖਰੀ ਦਿਨ ਹੋ ਸਕਦਾ, ਉਹ ਸਰਕਾਰ ਨੇ ਦੇਖਣਾ ਹੈਗਾ। ਪਰ ਜਿਹੜੇ ਅੱਜ ਜਿਹੜੇ ਇੱਕ ਤੇ ਇਹ ਸਰਕਾਰ ਦੀ ਸੰਵਿਧਾਨਿਕ ਜਾਂ ਤਕਨੀਕੀ ਤੌਰ ਤੇ ਜਾਂ ਵਿਧਾਨਿਕ ਤੌਰ ਤੇ ਇੱਕ ਨੁਕਤਾ ਦੇਖ ਲਓ, ਜਿਸ ਕਰਕੇ ਜਿਹੜਾ ਸਰਕਾਰ ਨੂੰ ਇਹ ਵਾਲਾ ਕਰਨਾ ਪਿਆ। ਹੁਣ ਜਿਹੜੇ ਅੱਜ ਸਰਕਾਰ ਨੇ ਜਿਹੜੇ ਫੈਸਲੇ ਲਏ cabinet meeting, ਕਿਉਂਕਿ ਜਿਹੜੇ 4 ਮਹੀਨੇ ਬਾਅਦ ਲਈ ਹੈ, ਕਿਉਂਕਿ ਪੰਜਾਬ ਦੇ ਵਿੱਚ ਵੋਟਾਂ ਵੀ ਹੁੰਦੀਆਂ ਰਹੀਆਂ, ਪੰਜਾਬ ਸਰਕਾਰ ਦਿੱਲੀ ਵੀ ਬਿਜੀ ਰਹਿੰਦੀ ਰਹੀ ਹੈ, ਔਰ ਜਦੋਂ ਚੋਣ ਜਾਬਤਾ ਲੱਗਦਾ ਉਦੋਂ ਤੁਸੀਂ ਮੀਟਿੰਗ ਕਰ ਤੇ ਸਕਦੇ ਹੋ ਪਰ ਉਹਦੇ 'ਚ ਫੈਸਲਾ ਨਹੀਂ ਲੈ ਸਕਦੇ, ਤੇ ਫਿਰ ਉਹੋ ਜਿਹੀ ਮੀਟਿੰਗ ਦਾ ਫਾਇਦਾ ਵੀ ਨਹੀਂ ਹੁੰਦਾ ਜਿਹਦੇ 'ਚ ਤੁਸੀਂ ਫੈਸਲਾ ਨਹੀਂ ਲੈ ਸਕਦੇ। ਜੇ ਫੈਸਲਾ ਲਓਗੇ, ਆਪੋਜੀਸ਼ਨ ਪਾਰਟੀਆਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨਗੀਆਂ, ਚੋਣ ਕਮਿਸ਼ਨ ਉਹਨਾਂ ਫੈਸਲਿਆਂ ਤੇ ਰੋਕ ਲਗਾ ਦੂ, ਜਿਸ ਕਰਕੇ ਸਰਕਾਰ ਦੀ ਕਿਰਕਰੀ ਹੋ ਸਕਦੀ। ਇਸ ਕਰਕੇ ਕੋਈ cabinet meeting ਹੋਈ ਵੀ ਨਹੀਂ, ਫਿਰ ਸਰਕਾਰ ਦਿੱਲੀ ਇਲੈਕਸ਼ਨ ਦੇ ਵਿੱਚ ਬੀਜੀ ਹੋ ਗਈ। ਪਰ ਜਿਹੜੇ ਅੱਜ cabinet meeting 'ਚ ਲਿਆ, ਉਹਦੇ 'ਚ ਸਰਕਾਰ ਨੇ ਕਿਹਾ ਕਿ ਸੂਬੇ ਦੇ 6 ਲੱਖ ਕਰਮਚਾਰੀਆਂ ਤੇ ਪੈਨਸ਼ਨ ਨੂੰ ਵੱਡਾ ਤੋਹਫਾ, ਕਰਮਚਾਰੀਆਂ ਤੇ ਪੈਨਸ਼ਨਾਂ ਨੂੰ 14,000 ਕਰੋੜ ਰੁਪਏ ਦੇ ਬਕਾਏ ਜਿਹੜੇ ਨੇ ਉਹ ਜਾਰੀ ਕਰਨ ਦਾ ਜਿਹੜਾ ਫੈਸਲਾ ਲਿਆ, ਕਿਉਂਕਿ ਇਹ ਸਭ ਤੋਂ ਵੱਡੀ ਗੱਲ ਹੈ ਕਿ ਅਗਲਾ ਬਜਟ ਆਉਣਾ ਸੀ, ਇਹ ਲੈਪਸ ਵੀ ਹੋ ਸਕਦਾ ਹੈ, ਤੇ ਇਸ ਕਰਕੇ ਸਰਕਾਰ ਨੇ ਹੁਣ ਸੋਚਿਆ ਨਾ ਕਿ ਇਹਦੇ 'ਚ 3 ਲੱਖ ਮੁਲਾਜ਼ਮ ਨੇ ਤੇ 3 ਲੱਖ ਪੈਨਸ਼ਨਰ ਨੇ, ਉਹਨਾਂ ਨੂੰ ਰਾਹਤ ਦਿੱਤੀ ਆ। ਜਨਵਰੀ 2016 ਤੋਂ ਲੈ ਕੇ 30 ਜੂਨ 2022 ਤੱਕ ਦੇ ਸਮੇਂ ਦੀ ਸੋਧੀ ਹੋਈ ਤਨਖਾਹ, ਪੈਨਸ਼ਨ ਤੇ ਲੀਵ ਇਨਕੈਸ਼ਮੈਂਟ ਦਾ ਬਕਾਇਆ, 1 ਜੁਲਾਈ 2021 ਤੋਂ ਲੈ ਕੇ 31 ਮਾਰਚ 2024 ਤੱਕ ਡੀਏ ਡੀਆਰ ਦਾ ਬਕਾਇਆ ਜਾਰੀ ਕਰਨ ਦੀ ਪ੍ਰਵਾਨਗੀ ਦਿੱਤੀ ਹੈ। ਇਸ ਨਾਲ ਘੱਟੋ ਘੱਟ 14,000 ਕਰੋੜ ਰੁਪਈਆ ਉਹਦਾ ਫਾਇਦਾ ਹੋਊਗਾ। ਹੁਣ ਸਵਾਲ ਹੈ ਕਿ 14,000 ਕਰੋੜ ਰੁਪਈਆ ਸਰਕਾਰ ਕੋਲ ਆਇਆ ਕਿੱਥੋਂ ਨਾ? ਮੁਲਾਜ਼ਮਾਂ ਦਾ ਪੈਸਾ ਮੁਲਾਜ਼ਮਾਂ ਨੂੰ ਦੇਣਾ ਪੈਣਾ, ਤੇ ਇਸ ਕਰਕੇ ਜਿਹਨੂੰ ਵੀ ਫਾਇਦਾ ਹੋਊਗਾ, ਚਾਹੇ ਉਹਨਾਂ ਦਾ ਹੀ ਪੈਸਾ ਮੁਲਾਜ਼ਮਾਂ ਦਾ, ਪਰ ਉਹਨਾਂ ਦੀਆਂ ਜੇਬਾਂ 'ਚ ਆ ਜਾਊਗਾ। ਦੂਜੀ ਗੱਲ, ਸਰਕਾਰ ਨੇ ਇੱਕ ਇਹ ਵੀ ਫੈਸਲਾ ਲਿਆ ਕਿ ਸਰਕਾਰੀ ਤੇ ਪ੍ਰਾਈਵੇਟ ਖੇਤਰ ਵਿੱਚ 60,000 ਜਿਹੜੀਆਂ ਅਸਾਮੀਆਂ ਨੇ ਉਹਨਾਂ ਨੂੰ ਸਿਰਜਣ ਦੀ ਪ੍ਰਵਾਨਗੀ ਦਿੱਤੀ ਆ, ਔਰ ਨਾਲ ਹੀ ਸੂਬੇ ਵਿੱਚ 22 ਨਵੀਆਂ ਲੋਕ ਅਦਾਲਤਾਂ ਸਥਾਪਿਤ ਕਰਨ ਲਈ ਵੀ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਵਿੱਚ ਨਵੀਆਂ ਅਸਾਮੀਆਂ ਜਿਹੜੀਆਂ ਸਿਰਜਣ ਦੀ ਵੀ ਪ੍ਰਵਾਨਗੀ ਦਿੱਤੀ ਆ। ਔਰ ਇਸ ਤੋਂ ਇਲਾਵਾ ਸਰਕਾਰ ਨੇ ਹੋਰ ਵੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਹੜਾ ਵਾ ਅੱਜ ਭਰਤੀ ਕਰਨ ਦੀ ਜਿਹੜੀ ਪ੍ਰਕਿਰਿਆ ਨੂੰ ਆਗਿਆ ਦਿੱਤੀ। ਇਸ ਤੋਂ ਇਲਾਵਾ ਕਹਿ ਰਹੇ ਕਿ ਨੌਜਵਾਨਾਂ ਦੇ ਰੁਜ਼ਗਾਰ ਦੇ 50,000 ਤੋਂ ਵੱਧ ਮੌਕੇ ਪੈਦਾ ਕਰਨ ਦੇ ਉਦੇਸ਼ ਨਾਲ ਮੰਤਰੀ ਮੰਡਲ ਨੇ ਅੰਮ੍ਰਿਤਸਰ ਕੋਲਕਾਤਾ ਇੰਡਸਟਰੀਅਲ ਕੋਰੀਡੋਰ ਪ੍ਰੋਜੈਕਟ ਦੇ ਹਿੱਸੇ ਵਜੋਂ ਰਾਜਪੁਰਾ ਵਿਖੇ ਇੰਟੀਗ੍ਰੇਟਿਡ ਮੈਨੂਫੈਕਚਰਿੰਗ ਕਲਸਟਰ ਵੀ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈਗਾ। ਫਿਰ ਇੱਕ 1500 ਏਕੜ ਜ਼ਮੀਨ ਵਿੱਚ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਨੂੰ ਘਰ ਦੇਣ ਵਾਸਤੇ ਵੀ ਸਰਕਾਰ ਨੇ ਪ੍ਰਵਾਨਗੀ ਦਿੱਤੀ ਹੈ। ਔਰ ਇਸੇ ਤਰ੍ਹਾਂ ਵੱਖ-ਵੱਖ ਵਿਕਾਸ ਅਥਾਰਟੀਆਂ ਦੁਆਰਾ ਇਕੱਠੇ ਕੀਤੇ ਗਏ EDC ਦੀ ਯੋਗ ਵਰਤੋਂ ਕਰਨ ਦੀ ਨੀਤੀ ਨੂੰ ਵੀ ਪ੍ਰਵਾਨਗੀ ਦਿੱਤੀ ਹੈਗੀ ਆ। ਇਹਦੇ 'ਚ ਇਹ ਕਿ EDC ਦਾ ਜਿਹੜਾ 50% ਕਲੋਨੀ ਜਾਂ ਟਾਊਨਸ਼ਿਪ ਦੇ ਘੇਰੇ ਅੰਦਰ ਬੁਨਿਆਦੀ ਢਾਂਚੇ ਦੇ ਵਿਕਾਸ ਲਈ ਵਰਤਿਆ ਜਾਵੇਗਾ, ਜਦੋਂ ਕਿ ਬਾਕੀ 50% ਸਰਕਾਰ ਦੁਆਰਾ ਸੂਬੇ ਵੱਡੇ ਪ੍ਰੋਜੈਕਟਾਂ ਦੇ ਵਿਕਾਸ ਲਈ ਵਰਤਿਆ ਜਾਵੇ। ਇੱਕ ਹੋਰ ਜਿਹੜਾ ਤੇਜ਼ਾਬ ਪੀੜਤ ਆ, ਕਿਉਂਕਿ ਸੁਪਰੀਮ ਕੋਰਟ ਤੱਕ ਕੇਸ ਗਏ ਸੀ, ਫਿਰ ਇੰਡੀਆ ਦੇ ਵਿੱਚ ਤੇਜ਼ਾਬ ਪੀੜਤ ਚਾਹੇ ਕੁੜੀਆਂ ਚਾਹੇ ਮੁੰਡੇ ਨੇ, ਉਹਨਾਂ ਨੂੰ ਸਰਕਾਰ ਨੇ ਕਿਹਾ ਕਿ ਪੈਨਸ਼ਨ ਲਾਈ ਜਾਵੇ। ਇਹ ਪੰਜਾਬ ਦੇ ਵਿੱਚ ਤੇ ਐਡਵੋਕੇਟ SC Arora ਸਾਹਿਬ ਵੀ ਉਹਨਾਂ ਨੇ ਹਾਈ ਕੋਰਟ ਵਿੱਚ ਗਏ ਸੀ, ਫਿਰ ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਇਹ ਲਾਗੂ ਹੋਇਆ, ਫਿਰ ਉਸ ਤੋਂ ਬਾਅਦ ਸਾਰੇ ਸੂਬਿਆਂ ਨੇ ਲਾਗੂ ਕਰ ਦਿੱਤਾ। ਪਹਿਲਾਂ ਸਰਕਾਰ ਇਹ 8000 ਰੁਪਈਆ ਦਿੰਦੀ ਸੀ, ਹੁਣ ਇਸ ਸਰਕਾਰ ਨੇ 10,000 ਰੁਪਈਆ ਕਰਨ ਦਾ ਫੈਸਲਾ ਕੀਤਾ ਵਾ ਕਿ ਤੇਜ਼ਾਬ ਪੀੜਤਾਂ ਜਿਹੜੀ ਵਿੱਤੀ ਸਹਾਇਤਾ ਸਕੀਮ ਦਾ ਨਾਮ ਬਦਲ ਕੇ ਹੁਣ ਪੰਜਾਬ ਤੇਜ਼ਾਬ ਪੀੜਤਾਂ ਲਈ ਵਿੱਤੀ ਸਹਾਇਤਾ ਸਕੀਮ 2024 ਵੀ ਰੱਖ ਦਿੱਤਾ ਗਿਆ। ਪਹਿਲਾਂ 8000 ਰੁਪਈਆ ਦਿੱਤਾ ਜਾਂਦਾ ਤੇ ਹੁਣ ਸਰਕਾਰ ਨੇ 10,000 ਰੁਪਈਆ ਦੇਣ ਦਾ ਫੈਸਲਾ ਕੀਤਾ। ਔਰ ਇਸ ਤੋਂ ਇਲਾਵਾ ਜਿਹੜਾ ਸਰਕਾਰ ਨੇ ਕਿਹਾ ਕਿ 24 ਤੇ 25 ਫਰਵਰੀ ਨੂੰ ਵਿਧਾਨ ਸਭਾ ਦੀਆਂ 2 ਦਿਨਾਂ ਦਾ ਇੱਕ ਵਿਸ਼ੇਸ਼ ਬੈਠਕਾਂ ਪਿਛਲੇ ਸੈਸ਼ਨ ਦਾ ਹਿੱਸਾ ਹੋਊਗਾ, ਉਹਨੂੰ ਬੁਲਾਉਣ ਦਾ ਫੈਸਲਾ ਕੀਤਾ। ਔਰ ਨਾਲ ਇਹ ਵੀ ਕਿਹਾ ਕਿ ਡਿਫਾਲਟ ਹੋਏ ਅਲਾਟੀਆਂ ਲਈ ਮਾਫੀ ਲਈ ਇੱਕ ਨੀਤੀ ਮਨਜ਼ੂਰ ਲੋਕਾਂ ਨੂੰ ਵੀ ਵੱਡੀ ਰਾਹਤ ਦਿੱਤੀ ਹੈ। ਔਰ ਇੱਕ ਜਿਹੜੇ NRI Punjabi ਨੇ ਉਹਨਾਂ ਵਾਸਤੇ 6 ਜਿਹੜੀਆਂ ਨਵੀਆਂ ਜਿਹੜੀਆਂ ਵਿਸ਼ੇਸ਼ ਅਦਾਲਤਾਂ ਸ਼ੁਰੂ ਕਰਨ ਦਾ ਫੈਸਲਾ ਕੀਤਾ। ਇਹ ਵਿਸ਼ੇਸ਼ ਅਦਾਲਤਾਂ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਮੋਗਾ ਅਤੇ ਲੁਧਿਆਣਾ ਦੇ ਵਿੱਚ ਹੋਏਗਾ। ਜਿਹੜੇ ਚੌਂਕੀਦਾਰ ਨੇ, ਚੌਂਕੀਦਾਰਾਂ ਦਾ ਵੀ ਮਾਣ ਭੱਤਾ ਹੁਣ 1250 ਰੁਪਏ ਤੋਂ ਵਧਾ ਕੇ ਸਰਕਾਰ ਨੇ 1500 ਰੁਪਈਆ ਕਰਨ ਦਾ ਫੈਸਲਾ ਕੀਤਾ। ਔਰ ਬਠਿੰਡਾ ਥਰਮਲ ਪਾਵਰ ਪਲਾਂਟ ਨਾਲ ਸੰਬੰਧਿਤ ਜ਼ਮੀਨ ਦੀ ਢੁਕਵੀਂ ਵਰਤੋਂ ਨੂੰ ਹਰੀ ਝੰਡੀ ਮੰਤਰੀ ਮੰਡਲ ਥਰਮਲ ਪਾਵਰ ਪਲਾਂਟ ਬਠਿੰਡਾ ਦੀ 253 ਏਕੜ ਜ਼ਮੀਨ ਬਠਿੰਡਾ ਵਿਕਾਸ ਅਥਾਰਟੀ ਨੂੰ ਰਿਹਾਇਸ਼ੀ ਵਪਾਰਕ, ਮਤਲਬ ਜਿੱਥੇ ਥਰਮਲ ਪਾਵਰ ਪਲਾਂਟ ਉੱਥੇ 253, ਉੱਥੇ ਹੁਣ ਘਰ ਬਣਾਏ ਜਾਣਗੇ, ਵਪਾਰਕ ਦੁਕਾਨਾਂ ਬਣਾਈਆਂ ਜਾਣਗੇ, ਉੱਥੇ ਕਨਵਰਟ ਕਰਨ ਦਾ ਫੈਸਲਾ ਕਰਤਾ। ਤੇ ਨਾਲ ਹੀ ਸਕੂਲਾਂ ਲਈ ਜਿਹੜਾ ਵਾ 1235 ਏਕੜ ਜ਼ਮੀਨ ਜਿਹੜੀ ਪੰਜਾਬ ਬਿਜਲੀ ਬੋਰਡ ਦੀ ਉਹਨੂੰ ਵਾਪਸ ਕਰਨ ਦਾ ਫੈਸਲਾ ਦਿੱਤਾ ਗਿਆ। ਔਰ ਇਸ ਤੋਂ ਇਲਾਵਾ ਸਰਕਾਰ ਨੇ ਅੱਜ ਦੀ ਜਿਹੜੀ cabinet meeting ਦੇ ਵਿੱਚ ਇੱਕ ਕੋਈ ਰੈਂਟਲ ਹਾਊਸਿੰਗ ਅਕਮੋਡੇਸ਼ਨ ਪਾਲਿਸੀ 2018 ਵਿੱਚ ਵੀ ਸੋਧ ਕਰਨ ਦਾ ਫੈਸਲਾ ਕੀਤਾ ਹੈਗਾ। ਉਹ ਕਿਉਂਕਿ ਜਦੋਂ ਪੂਰੇ ਸਰਕਾਰ ਦੇ ਆਰਡਰ ਆਉਣਗੇ ਉਹਦੇ 'ਚ ਸਪਸ਼ਟ ਬੁੱਢਾ ਨਾਲਾ ਜਿਹੜਾ ਖਾਸ ਕਰਕੇ ਚਰਚਾ ਦਾ ਵਿਸ਼ਾ, ਬੁੱਢਾ ਨਾਲਾ ਦੇ ਕਹਿੰਦੇ ਪ੍ਰਦੂਸ਼ਣ ਨੂੰ ਰੋਕਣ ਲਈ ਲੁਧਿਆਣਾ ਵਿਖੇ ਬਾਇਓ ਮੀਥੇਨ ਪਲਾਂਟ ਸਥਾਪਿਤ ਕਰਨ ਨੂੰ ਹਰੀ ਝੰਡੀ ਦਿੱਤੀ ਆ। ਲੁਧਿਆਣੇ ਦੇ ਬੁੱਢੇ ਨਾਲੇ ਵਿੱਚ ਗੋਹੇ ਕਾਰਨ ਪੈਦਾ ਹੋਏ ਪ੍ਰਦੂਸ਼ਣ ਨੂੰ ਰੋਕਣ ਲਈ ਮੰਤਰੀ ਮੰਡਲ ਨੇ ਉਦਯੋਗਿਕ ਸ਼ਹਿਰ ਵਿੱਚ ਆਧੁਨਿਕ ਬਾਇਓਮੀਥੇਨ ਪਲਾਂਟ ਲਾਉਣ ਦੀ ਪ੍ਰਵਾਨਗੀ ਦਿੱਤੀ। ਇਹ ਪਲਾਂਟ 2.5 ਏਕੜ ਵਿੱਚ ਲੱਗੇਗਾ ਅਤੇ ਇਸ ਦੀ ਰੋਜ਼ਾਨਾ ਸਮਰੱਥਾ 300 ਟਨ ਹੋਏਗੀ। ਔਰ ਇਸ ਤੋਂ ਇਲਾਵਾ ਪਰਾਲੀ ਦੇ ਆਧਾਰ ਤੇ ਜਿਹੜੇ ਬਾਇਲਰਾਂ ਲਈ ਵੀ ਸਬਸਿਡੀ ਵਧਾਈ ਗਈ ਹੈ। ਸਰਕਾਰ ਨੇ ਹੁਣ ਵਧਾ ਕੇ ਪਹਿਲਾਂ ਸੀ ਕਿ ਨਵਾਂ ਬਾਇਲਰ ਸਥਾਪਿਤ ਕਰਨ ਲਈ ਪੂੰਜੀਗਤ ਸਬਸਿਡੀ 1 ਕਰੋੜ ਰੁਪਏ ਤੇ ਮੌਜੂਦਾ ਪਲਾਂਟ ਨੂੰ ਅਪਗ੍ਰੇਡ ਕਰਨ ਲਈ 50 ਲੱਖ ਰੁਪਏ ਦੀ ਸਬਸਿਡੀ ਦੇਣ ਦੀ ਹੁਣ ਸਰਕਾਰ ਨੇ ਸਹਿਮਤੀ ਦਿੱਤੀ ਹੈ। ਤੇ ਵੱਖ-ਵੱਖ ਪਿੰਡਾਂ ਦੀਆਂ ਸਬ ਡਿਵੀਜ਼ਨਾਂ ਵੀ ਸਰਕਾਰ ਨੇ ਬਦਲ ਦਿੱਤੀਆਂ। ਇਹ ਮਹੱਤਵਪੂਰਨ ਗੱਲ ਆ ਕਿ ਕਈ ਪਿੰਡਾਂ ਦੀਆਂ ਜਿਹੜੀਆਂ ਵਾ ਉਹ ਸਬ ਡਿਵੀਜ਼ਨ ਸਰਕਾਰ ਨੇ ਬਦਲ ਦਿੱਤੀਆਂ ਵਾ। ਹੁਣ ਅਗਰ ਗੱਲ ਕੀਤੀ ਜਾਵੇ ਜਿੱਦਾਂ ਸੰਗਰੂਰ ਦੀ ਜਿਹੜੀ ਸਬ ਡਿਵੀਜ਼ਨ ਚੀਮਾ ਦੇ ਪਿੰਡ ਨਮੋਲ ਨੂੰ ਸਬ ਡਿਵੀਜ਼ਨ ਸੁਨਾਮ ਊਧਮ ਸਿੰਘ ਵਾਲਾ ਜ਼ਿਲ੍ਹਾ ਸੰਗਰੂਰ 'ਚ ਸ਼ਾਮਲ ਕਰਨ ਦੀ ਇਹ ਪ੍ਰਵਾਨਗੀ ਦਿੱਤੀ ਹੈ ਕਿ ਹੋ ਸਕਦਾ ਕਿ ਲੋਕਾਂ ਨੂੰ ਦੂਜੇ ਥਾਂ ਦੂਰ ਜਾਣਾ ਪੈਂਦਾ ਹੋਵੇ। ਔਰ ਇੱਕ ਸਰਕਾਰ ਨੇ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਪਟਿਆਲਾ ਲਈ UGC scale ਨੂੰ ਪ੍ਰਵਾਨਗੀ ਦਿੱਤੀ ਹੈ। ਔਰ ਮੰਤਰੀ ਮੰਡਲ ਨੇ ਪੰਜਾਬ ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਪੋਰਟਸ ਯੂਨੀਵਰਸਿਟੀ ਪਟਿਆਲਾ ਵਿੱਚ ਅਧਿਆਪਨ ਫੈਕਲਟੀ ਲਈ UGC scale ਦੀ ਵੀ ਇਹ ਪ੍ਰਵਾਨਗੀ। ਇਹ 'ਚ ਕੁਝ ਮਹੱਤਵਪੂਰਨ ਜਿਹੜੇ ਨੇ ਇਹ ਸਰਕਾਰ ਨੇ ਅੱਜ ਫੈਸਲੇ ਲਏ ਔਰ ਕਈ ਡਿਪਾਰਟਮੈਂਟਾਂ ਦੀ ਸਰਕਾਰ ਨੇ ਜਿਹੜੀਆਂ ਨੌਕਰੀਆਂ ਜਿਹੜੀਆਂ ਵਾ ਉਹ ਕੱਢਣ ਦਾ ਫੈਸਲਾ ਕੀਤਾ। ਹਾਲਾਂਕਿ ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਛਪ ਵੀ ਗਿਆ ਸੀ ਕਿ ਪੁਲਿਸ ਦੇ ਵਿੱਚ ਕੋਈ 1200 ਦੇ ਕਰੀਬ ਜਿਹੜੀਆਂ ਵਾ ਉਹ ਸਰਕਾਰ ਨੇ ਭਰਤੀ ਕੱਢੀ ਹੈਗੀ ਆ। ਤੇ ਇਸ ਕਰਕੇ ਸਰਕਾਰ ਤੇ ਅੱਗੇ ਹੀ ਕਹਿ ਰਹੀ ਹੈ ਕਿ ਅਸੀਂ ਪਿਛਲੇ 3 ਸਾਲਾਂ ਵਿੱਚ 50,000 ਤੋਂ ਵੱਧ ਜਿਹੜੀ ਹੈ ਨੌਕਰੀ ਇਹ ਸਰਕਾਰ ਨੇ ਦਿੱਤੀ ਹੈ ਕਿ ਪਰ ਆ ਜਿਹੜਾ ਅੱਜ ਜਿਹੜੀ ਮੀਟਿੰਗ ਸੀ ਕਿਤੇ ਲੰਮੇ ਸਮੇਂ ਤੋਂ ਬਾਅਦ ਹੋਈ, ਕਿਉਂਕਿ ਪਿੱਛੇ ਕਰਨੀ ਸੀ, ਫਿਰ ਦਿੱਲੀ ਦੇ ਵਿੱਚ ਪੜਚੋਲ ਕਮੇਟੀ ਚੱਲੀ ਹੈਗੀ aam aadmi party ਦੀ, ਜਿਹੜੀ ਦਿੱਲੀ ਦੇ ਵਿੱਚ ਹਾਰ ਹੋਈ ਸੀ। ਅੱਜ ਸਰਕਾਰ ਨੂੰ ਮੌਕਾ ਮਿਲਿਆ, ਮਹੱਤਵਪੂਰਨ ਕਈ ਫੈਸਲੇ ਵੀ ਲਏ ਹੈਗੇ ਨੇ। ਔਰ ਜਿਹੜਾ ਵਿਸ਼ੇਸ਼ ਅਜਲਾਸ ਸਵੇਰ ਤੋਂ ਰੌਲਾ ਪਾਇਆ ਹੋਇਆ ਸੀ, ਉਹਨੂੰ ਤੁਸੀਂ ਵਿਸ਼ੇਸ਼ ਅਜਲਾਸ ਨਹੀਂ ਕਹਿ ਸਕਦੇ, ਪਿਛਲੇ ਸੈਸ਼ਨ ਦਾ ਅਜਲਾਸ ਦਾ ਇੱਕ ਹਿੱਸਾ, ਮਤਲਬ ਦੋ ਮੀਟਿੰਗਾਂ, 2 ਦਿਨ ਮੀਟਿੰਗਾਂ ਹੋਣਗੀਆਂ, ਉਹਦੇ 'ਚ ਸਰਕਾਰ ਇੱਕ ਦੋ ਜਿਹੜੇ ਬਿੱਲ ਵੀ ਪਾਸ ਕਰ ਲੇਗੀ।